ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਦੋਸਤੋ, ਇੱਕ ਪਿੰਡ 'ਚ ਨਾ ਇੱਕ ਪਤੀ ਪਤਨੀ ਰਹਿੰਦੇ ਹੁੰਦੇ ਆ ਤੇ ਉਹਨਾਂ ਨੇ ਆਪਣੇ ਘਰ ਤਿੰਨ ਜਾਨਵਰ ਰੱਖੇ ਹੁੰਦੇ ਆ, ਬੱਤਖ, ਬੱਕਰੀ ਤੇ ਗਾਂ। ਉਹਨਾਂ ਤਿੰਨਾਂ ਦੇ ਦੋ ਦੋਸਤ ਹੋਰ ਹੁੰਦੇ ਆ, ਇੱਕ ਚੂਹਾ ਤੇ ਇੱਕ ਸੱਪ। ਉਹ ਜਦੋਂ ਵੀ ਫ੍ਰੀ ਹੋਇਆ ਕਰਨ ਪੰਜੇ ਬੜੀ ਮੌਜ ਮਸਤੀ ਕਰਨ, ਬੜੀ ਗੱਲਾਂ ਬਾਤਾਂ ਕਰਿਆ ਕਰਨ। ਇੱਕ ਦਿਨ ਚਾਰੇ ਬੈਠੇ ਹੁੰਦੇ ਆ ਤੇ ਉਹਨਾਂ ਕੋਲ ਚੂਹਾ ਆਉਂਦਾ, ਕਹਿੰਦਾ, ਦੋਸਤੋ, ਮੈਂ ਇੱਕ ਪ੍ਰੋਬਲਮ 'ਚ ਹਾਂ। ਉਹ ਚਾਰੇ ਕਹਿੰਦੇ, ਕੀ? ਤੇ ਕਹਿੰਦਾ, ਕਿਸਾਨ ਦੀ ਘਰ ਵਾਲੀ ਨੇ ਰਸੋਈ ਦੇ ਵਿੱਚ ਚੂਹੇਦਾਨੀ ਲਾਤੀ, ਮੈਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਚਾਰੇ ਮਜ਼ਾਕ ਕਰਦੇ ਆ ਤੇ ਕਹਿੰਦੇ, ਸਾਨੂੰ ਕੀ, ਤੂੰ ਦੇਖ ਜਿਵੇਂ ਕਰਨਾ ਤੈਨੂੰ ਸਹੀ ਲੱਗਦਾ ਉਦਾਂ ਕਰ। ਚੂਹਾ ਬੜਾ ਪਰੇਸ਼ਾਨ ਹੁੰਦਾ ਤੇ ਉਸ ਦਿਨ ਤੋਂ ਬਾਅਦ ਬੜਾ ਲੁਕ ਲੁਕ ਕੇ ਰਿਹਾ ਕਰੇ। ਅਗਲੇ ਦਿਨ ਸੱਪ ਨੂੰ ਯਾਦ ਆਉਂਦਾ ਕਿ ਕੱਲ ਮੈਨੂੰ ਚੂਹਾ ਕਹਿ ਕੇ ਗਿਆ ਸੀ ਵੀ ਚੂਹੇਦਾਨੀ ਲੱਗੀ ਹੈ, ਤੇ ਉਹ ਰਸੋਈ 'ਚ ਜਾਂਦਾ, ਉਹ ਦੇਖਣ ਜਾਂਦਾ ਤਾਂ ਉਹ ਚੂਹੇਦਾਨੀ 'ਚ ਉਹਦਾ ਮੂੰਹ ਫਸ ਜਾਂਦਾ। ਥੋੜ੍ਹੇ ਟਾਈਮ ਬਾਅਦ ਉੱਥੇ ਕਿਸਾਨ ਦੀ ਘਰ ਵਾਲੀ ਆਉਂਦੀ ਹੈ ਤੇ ਸੱਪ ਉਹਦੇ ਡੰਗ ਮਾਰ ਦਿੰਦਾ ਤੇ ਕਿਸਾਨ ਦੀ ਘਰ ਵਾਲੀ ਉੱਥੇ ਡਿੱਗ ਜਾਂਦੀ ਹੈ। ਥੋੜ੍ਹੇ ਟਾਈਮ ਬਾਅਦ ਜਦੋਂ ਉਹਦਾ ਘਰ ਵਾਲਾ ਦੇਖਦਾ ਕਿ ਮੇਰੀ ਘਰ ਵਾਲੀ ਦਿਖ ਨਹੀਂ ਰਹੀ, ਤਾਂ ਉਹ ਰਸੋਈ 'ਚ ਆਉਂਦਾ ਤੇ ਉਹ ਦੇਖਦਾ ਉਹਦੀ ਘਰ ਵਾਲੀ ਉੱਥੇ ਡਿੱਗੀ ਹੁੰਦੀ ਹੈ। ਉਹ ਸਭ ਤੋਂ ਪਹਿਲਾਂ ਇੱਕ ਡਾਂਗ ਚੱਕਦਾ ਤੇ ਸੱਪ ਦੇ ਡਾਂਗ ਮਾਰ ਕੇ ਉਹਨੂੰ ਮਾਰ ਦਿੰਦਾ ਤੇ ਆਪਣੇ ਘਰ ਵਾਲੀ ਨੂੰ ਚੱਕ ਕੇ ਹਸਪੀਟਲ ਲੈ ਜਾਂਦਾ। ਉੱਥੇ ਜਾਂਦੇ ਤਾਂ ਡਾਕਟਰ ਉਹਨੂੰ ਦਵਾਈਆਂ ਦਿੰਦਾ ਤੇ ਨਾਲ ਕਹਿੰਦਾ, ਦਵਾਈਆਂ ਵੀ ਲੈ ਲਿਓ, ਨਾਲੇ ਜੇ ਇਹਦੇ ਉੱਤੇ ਬੱਤਖ ਦਾ ਖੂਨ ਲੱਗ ਜੇ ਤੇ ਇਹਦਾ ਜ਼ਖਮ ਭਰ ਸਕਦਾ। ਕਹਿੰਦਾ, ਮਰਦਾ ਕੀ ਨਾ ਕਰਦਾ, ਘਰ ਵਾਲੀ ਜ਼ਰੂਰੀ ਸੀ ਬੱਤਖ ਤੋਂ। ਘਰ ਆਉਂਦਾ ਤੇ ਬੱਤਖ ਨੂੰ ਚੱਕ ਕੇ ਵੱਢ ਦਿੰਦਾ ਤੇ ਉਹਦੇ ਖੂਨ ਨਾਲ ਉਹਦਾ ਜ਼ਖਮ ਸਾਫ਼ ਕਰਦਾ। ਦੋਸਤੋ, ਦਿਨ ਲੰਘਦੇ ਜਾਂਦੇ ਆ ਪਰ ਉਹਦੀ ਘਰ ਵਾਲੀ ਠੀਕ ਨਹੀਂ ਹੁੰਦੀ। ਦੋਸਤ ਰਿਸ਼ਤੇਦਾਰ ਹਾਲ ਚਾਲ ਪੁੱਛਣ ਆਉਂਦੇ ਆ। ਹੁਣ ਦੋਨੇ ਮੀਆਂ ਬੀਬੀ ਖੇਤ ਤਾਂ ਜਾਂਦੇ ਨਹੀਂ, ਕੋਈ ਕੰਮ ਤਾਂ ਕਰਦੇ ਨਹੀਂ ਤੇ ਇਨਕਮ ਦਾ ਸਾਧਨ ਬੰਦ ਹੋ ਜਾਂਦਾ। ਤੇ ਉਹ ਬੱਕਰੀ ਨੂੰ ਕੀ ਕਰਦਾ, ਸੇਲ ਕਰ ਦਿੰਦਾ ਤੇ ਉਹਨਾਂ ਲੋਕਾਂ ਦਾ ਖਾਣ ਪੀਣ ਦਾ ਪ੍ਰਬੰਧ ਕਰਦਾ ਜਿਹੜੇ ਉਹਨਾਂ ਦੇ ਹਾਲ ਚਾਲ ਪੁੱਛਣ ਆਉਂਦੇ ਆ। ਥੋੜ੍ਹੇ ਦਿਨ ਹੋਰ ਲੰਘਦੇ ਆ, ਲੰਘਦੇ ਲੰਘਦੇ ਉਹਦੀ ਘਰ ਵਾਲੀ ਰੱਬ ਨੂੰ ਪਿਆਰੀ ਹੋ ਜਾਂਦੀ ਹੈ, ਉਹਦੀ ਮੌਤ ਹੋ ਜਾਂਦੀ ਹੈ। ਜਦੋਂ ਉਹਦਾ ਸੰਸਕਾਰ ਕਰਨਾ ਹੁੰਦਾ, ਹੋਰ ਰਿਸ਼ਤੇਦਾਰਾਂ ਦਾ ਖਾਣ ਪੀਣ ਦਾ ਪ੍ਰਬੰਧ ਕਰਨਾ ਹੁੰਦਾ, ਤੇ ਉਹ ਗਾਂ ਨੂੰ ਕੀ, ਉਹਨੂੰ ਗਾਂ ਵੀ ਸੇਲ ਕਰਨੀ ਪੈ ਜਾਂਦੀ ਹੈ, ਕਿਉਂਕਿ ਉਹਦੇ ਲਈ ਉਹਦੇ ਕੋਲ ਸੰਸਕਾਰ ਕਰਨ ਨੂੰ ਪੈਸੇ ਨਹੀਂ ਸੀ ਜਾਂ ਉਹਦਾ ਖਾਣ ਪੀਣ ਦਾ ਪ੍ਰਬੰਧ ਕਰਨੀ, ਉਹ ਗਾਂ ਨੂੰ ਵੀ ਵੇਚ ਦਿੰਦਾ। ਇਹ ਸਾਰਾ ਕੁਝ ਬੈਠਾ ਚੂਹਾ ਦੇਖ ਰਿਹਾ ਹੁੰਦਾ। ਚਾਰੇ ਕੋਈ ਕਿਸੇ ਡੈਥ ਹੋ ਗਈ, ਕਿਸੇ ਨੂੰ ਵੇਚਤਾ, ਕਿਸੇ ਦਾ ਕੀ ਹੋ ਗਿਆ, ਇਕੱਲਾ ਚੂਹਾ ਰਹਿ ਜਾਂਦਾ। ਤੇ ਚੂਹਾ ਸੋਚਦਾ, ਕਾਸ਼ ਉਹਨਾਂ ਨੇ ਉਸ ਦਿਨ ਮੇਰੀ ਹੈਲਪ ਕੀਤੀ ਹੁੰਦੀ, ਮੇਰੀ ਗੱਲ ਸੁਣੀ ਹੁੰਦੀ, ਇਹ ਅੱਜ ਸਾਰੇ ਮੇਰੇ ਦੋਸਤ ਹੁੰਦੇ, ਸਾਰੇ ਅੱਜ ਸਹੀ ਸਲਾਮਤ ਹੁੰਦੇ। ਦੋਸਤੋ, ਸੇਮ ਆਪਣੀ ਜ਼ਿੰਦਗੀ 'ਚ ਹੁੰਦਾ। ਆਪਣੇ ਕੋਲ ਕਈ ਲੋਕ ਮਦਦ ਦੀ ਗੁਹਾਰ ਲਾਉਂਦੇ ਆ ਵੀ ਮੇਰੀ ਇਹ ਪ੍ਰੋਬਲਮ ਹੈ। ਆਪਾਂ ਮਦਦ ਕਰਨੀ ਤਾਂ ਦੂਰ ਦੀ ਗੱਲ, ਆਪਾਂ ਉਹਨਾਂ ਦੀ ਗੱਲ ਸੁਣਦੇ ਵੀ ਨਹੀਂ। ਐਟਲੀਸਟ ਆਪਾਂ ਇੰਨਾ ਹੀ ਕਹਿ ਦਈਏ ਕਿ ਹਾਂ ਕੋਈ ਗੱਲ ਨਹੀਂ ਯਾਰ, ਅਸੀਂ ਤੇਰੇ ਨਾਲ ਆ, ਤੂੰ ਟੈਨਸ਼ਨ ਨਾ ਲੈ। ਇੰਨੇ ਨਾਲ ਹੀ ਬੰਦੇ ਨੂੰ ਬਹੁਤ ਹੌਸਲਾ ਹੋ ਜਾਂਦਾ। ਜਦੋਂ ਬਾਅਦ 'ਚ ਕੋਈ ਦੁੱਖ ਹੋ ਜਾਂਦਾ ਤੇ ਬਾਅਦ 'ਚ ਕਹਿੰਦੇ, ਤੂੰ ਦੱਸਦਾ ਤਾਂ ਸਹੀ, ਅਸੀਂ ਤੇਰੇ ਲਈ ਇਹ ਕਰਦੇ, ਅਸੀਂ ਤੇਰੇ ਲਈ ਉਹ ਕਰਦੇ। ਇਸ ਲਈ ਦੋਸਤੋ, ਖੜਿਆ ਕਰੋ, ਬੰਦਾ ਉਸ ਤੋਂ ਹੀ ਮੰਗਦਾ ਜਿਸ ਤੋਂ ਉਮੀਦ ਹੁੰਦੀ ਹੈ। ਇਹ ਕਹਾਣੀ ਬਹੁਤ ਕੁਝ ਸਿਖਾ ਕੇ ਜਾਂਦੀ ਹੈ ਜੇ ਆਪਾਂ ਧਿਆਨ ਨਾਲ ਸਮਝੀਏ ਤਾਂ। ਧੰਨਵਾਦ।